ਦੇਖੋ, ਜਦੋਂ ਕੋਈ ਵੀ ਸਿਚੁਏਸ਼ਨ ਸਾਡੇ ਸਾਹਮਣੇ ਹੁੰਦੀ ਹੈ, ਤੁਹਾਡੇ ਸਾਡੇ ਸਾਰਿਆਂ ਸਾਹਮਣੇ ਰੋਜ਼ ਸੈਂਕੜਿਆਂ ਸਿਚੁਏਸ਼ਨਾਂ ਆਉਂਦੀਆਂ ਨੇ।
ਜੀ।
ਉਹ ਸਿਚੁਏਸ਼ਨ ਤੇ ਅਸੀਂ ਇੱਕ ਭਾਵ ਕ੍ਰੀਏਟ ਕਰ ਲੈਂਦੇ ਹਾਂ ਔਰ ਉਹ ਭਾਵ ਦੇ ਹਿਸਾਬ ਨਾਲ ਰਿਐਕਸ਼ਨ ਕਰਦੇ ਹਾਂ।
ਜੀ।
ਇਹ ਹੁੰਦਾ ਜਾਨਵਰ ਹੋਣਾ, ਕਿਉਂਕਿ ਸਾਡਾ ਜਿਹੜਾ ਬ੍ਰੇਨ ਦਾ ਵਿਚਲਾ ਹਿੱਸਾ ਹੈ, ਅ, ਜਿਹਨੂੰ ਮਿਡ ਬ੍ਰੇਨ ਜਾਂ ਲਿੰਬਿਕ ਸਿਸਟਮ ਅੰਗਰੇਜ਼ੀ ਚ ਆਪਾਂ ਕਹਿੰਦੇ ਹਾਂ, ਜਾਂ ਜਿਹਨੂੰ ਅ, ਆਪਾਂ ਸਬਕੌਂਸ਼ੀਅਸ ਮਾਈਂਡ ਕਹਿੰਦੇ ਹਾਂ।
ਹੂੰ ਕਹਿੰਦੇ ਹਾਂ ਜੀ।
ਠੀਕ ਹੈ, ਉਹ ਬੇਸਿਕਲੀ ਰਿਐਕਟਿਵ ਹੁੰਦਾ। ਉਹ ਕੋਈ ਵੀ ਸਿਚੁਏਸ਼ਨ ਆ ਗਈ ਤਾਂ ਉਹਨੇ ਉਹ- ਉਹਦੇ ਮੁਤਾਬਕ, ਜਿਵੇਂ ਉਹਨੂੰ ਸਾਹਮਣੇ ਸ਼ੇਰ ਨਜ਼ਰ ਆ ਗਿਆ, ਉਹਨੇ ਇਮੀਡੀਏਟਲੀ ਡਰ ਦਾ ਭਾਵ ਪੈਦਾ ਕਰ ਲੈਣਾ ਆਪਣੇ ਆਪ ਹੀ, ਬਿਨਾਂ ਸੋਚੇ ਬਿਨਾਂ ਸਮਝੇ।
ਹੂੰ ਜੀ।
ਜੇ ਉਹਨੂੰ ਕੁਝ ਚੰਗਾ ਖਾਣ ਨੂੰ ਦਿਖ ਗਿਆ, ਉਹਨੇ ਇਮੀਡੀਏਟਲੀ ਖਾਣਾ ਸ਼ੁਰੂ ਕਰ ਦੇਣਾ। ਉਹ ਆਉਣ ਵਾਲੇ ਸਮੇਂ ਦਾ ਨਹੀਂ ਸੋਚਦਾ। ਨਸ਼ੇ ਕਰਨ ਵਾਲਾ ਵੀ ਲਿੰਬਿਕ ਬ੍ਰੇਨ ਦੇ ਕ- ਕਾਬੂ 'ਚ ਹੁੰਦਾ। ਕੱਲ ਕੀ ਹੋਊਗਾ, ਇਹ ਜਿਹੜਾ ਤੁਹਾਡੀ ਸੋਚਣ ਦੀ ਸ਼ਕਤੀ ਹੈ, ਪ੍ਰੀਫਰੰਟਲ ਕਾਰਟੈਕਸ, ਇਹਨੂੰ ਤਾਂ ਨੰਬ ਕਰ ਦਿੰਦਾ ਉਹ ਕ- ਜਿਹਨੂੰ ਅਸੀਂ ਸਰਲ ਭਾਸ਼ਾ 'ਚ ਕਹਿੰਦੇ ਆ ਮੱਤ ਮਾਰੀ।
ਮੱਤ ਮਾਰੀ।
ਤੇ ਜਾਨਵਰ ਤੋਂ ਇਨਸਾਨ ਹੋਣ ਦਾ ਸਫ਼ਰ ਕੀ ਹੈ ਕਿ ਤੁਸੀਂ ਇਹਦੇ ਵਿੱਚ ਇੱਕ ਗੈਪ ਪੈਦਾ ਕਰ ਲਓ, ਉਹਨੂੰ ਸਮਝੋ ਸਿਚੁਏਸ਼ਨ ਨੂੰ, ਉੱਥੇ ਕਿਹੜਾ ਰਿਐਕਸ਼ਨ ਤੁਸੀਂ ਦੇਣਾ।
ਹੂੰ ਹੂੰ
ਇਹ ਇਨਸਾਨ ਹੋਣ ਦਾ ਸਫ਼ਰ ਹੀ ਇਹ ਹੈ, ਇਨਸਾਨ ਹੋਣ ਦਾ।
ਹੂੰ।